ਲਓ ਵੀ ਮਿੱਤਰੋ, ਅੱਜ ਆਪਾਂ ਕੱਢਣ ਲੱਗਿਆ Farmtrac 60 ਦੀ ਐਵਰੇਜ। ਕਰਦੇ ਕਰਾਂ ਵੀ ਟੈਂਕੀ ਫੁੱਲ,
ਕਿਉਂਕਿ ਬਹੁਤ ਬੰਦਿਆਂ ਦਾ ਚਹੇਤਾ ਟਰੈਕਟਰ ਆ ਇਹ।
ਹਾਂ,
ਬਹੁਤ ਜ਼ਿਆਦਾ ਲੋਕ ਇਹਨੂੰ ਪਸੰਦ ਕਰਦੇ ਨੇ।
ਸਹੀ ਗੱਲ। ਲਓ ਵੀ ਟੈਂਕੀ ਕਰਤੀ ਫੁੱਲ। ਉਹ ਤਾਂ ਮੈਨੂੰ ਲਿਆਉਣ ਦੀ ਵੀ ਨੀ ਲੋੜ, ਇੰਨਾ ਕੀ ਹੁੰਦਾ 2 ਲੀਟਰ।
ਜਮਾ 2 ਲੀਟਰ ਇੰਨਾ ਹੀ ਹੁੰਦਾ ਹੈ ਨਾ, ਬਸ ਓਕੇ ਆ ਬਾਈ।
ਹਾਂ ਬਸ ਠੀਕ ਆ,
ਦੱਸ ਦਿਓ ਵੀ 2 ਲੀਟਰ ਤੇਲ ਇੰਨਾ ਹੀ ਹੁੰਦਾ, ਪੈਪਸੀ ਇਦੋਂ ਵੀ ਘੱਟੇ ਹੁੰਦੀ ਆ।
ਇੰਨਾ ਹੀ ਹੁੰਦਾ। ਹਾਂ ਹਾਂ, ਕੋਈ ਚੱਕਰ ਨਹੀਂ।
ਬਸ ਓਕੇ ਆ, ਲਾ ਦੇ ਢੱਕਣ ਫਿਰ
ਲਓ ਵੀ ਟੈਂਕੀ ਦੇਖ ਲਓ, ਕਰਤੀ ਆਪਾਂ ਫੁੱਲ।
ਜਮਾ। ਤੇ ਤਵੀਆਂ ਪਾ ਲੀਆਂ ਸਿੱਧੀਆਂ ਹੁੱਕ 'ਚ।
ਤਵੀਆਂ ਹੁੱਕ 'ਚ ਪਾਈਆਂ ਨੇ, ਪਹਿਲਾਂ ਤਾਂ ਵੀਡੀਓ ਤਾਂ ਪਹਿਲਾਂ ਸ਼ੁਰੂ ਕਰ ਲਈ ਤੀ, ਪਰ ਹੁਣ ਹੁੱਕ 'ਚ ਪਾਈਆਂ ਨੇ ਤਵੀਆਂ ਤੇ ਪੂਰੀਆਂ ਖੋਲੀਆਂ ਨੇ, ਬਸ ਦੋ ਗਲੀਆਂ ਛੱਡ ਕੇ।
ਕਿੰਨੇ ਚੱਕਰ ਤੇ ਚਲਾਏਗਾ?
1500 ਤੇ
1500 ਜਾਂ 1600 ਤੇ ਚਲਾਈ, ਇਹ ਤੋਂ ਵੱਧ ਨਾ ਚਲਾਈ।
1500 ਦੀ ਚਲਾਵਾਂਗੇ। ਆ ਫੜਾ ਤਵੀਆਂ ਦਿਖਾ ਦੇ ਵੀ ਪੂਰੀਆਂ ਖੋਲੀਆਂ ਹੋਈਆਂ ਨੇ।
ਤਵੀਆਂ ਤਾਂ ਫੁੱਲ ਖੋਲੀਆਂ ਹੋਈਆਂ ਨੇ, ਤਵੀਆਂ ਤਾਂ ਆਪਾਂ ਦਿਖਾ ਦਿੰਨੇ ਆ। ਟਰੈਕਟਰ ਤੇ ਪਾ ਲਓ ਦਰਸ਼ਨ, 14 ਮਾਡਲ ਟਰੈਕਟਰ ਹੈ ਇਹ। ਦੇਖੋ ਜੀ ਤਵੀਆਂ ਫਿਰ ਆਪਾਂ ਲਾ ਦੀਆਂ ਸਿਰੇ ਜਮਾ। ਦੋ ਰਹਿ ਗਈਆਂ ਸਿਰਫ, ਦੋ ਗਲੀਆਂ ਪਿੱਛੇ, ਤੇ ਇੱਧਰ ਪਾਤੀਆਂ ਹੁੱਕ 'ਚ। ਕਰੋ ਕਿਰਾਂ ਚੈੱਕ, ਸਾਰੇ ਵੀਰ ਦੱਸਿਓ ਚੱਲਦੀ ਵੀਡੀਓ 'ਚ। ਪਹਿਲਾਂ ਪਹਿਲਾਂ 1 ਮਿੰਟ ਟਾਈਮ ਨੋਟ ਕਰ ਲੈਣ ਦੇ। ਓਕੇ ਆ, ਹੁਣ ਕਰੀਏ ਨੋਟ। 6:47 ਹੋ ਗਏ ਤੇ ਜੀ, 6:47 ਬਾਈ, 6:47 ਤੇ ਲੱਗਿਆ ਕਲੱਚ ਛੱਡਣ। ਚੱਕ ਦੇ ਕੰਮ ਨੂੰ। 6:47 ਤੇ ਬਾਈ, ਤੇ ਬਸ ਤੁਸੀਂ ਦੇਖ ਲਓ ਤੱਪੜ ਜ਼ਮੀਨ ਐ। ਲਓ ਜੀ 6:47 ਤੇ ਆਪਾਂ ਤੋਰਨ ਲੱਗੇ ਟਰੈਕਟਰ। ਐਵਰੇਜ ਦੇਖਦੇ ਆਂ ਵੀ ਕਿੰਨੀ ਕੱਢਦਾ। ਧੂੜੋ ਧੂੜੀ ਹੋਇਆ ਪਿਆ ਕੰਮ, ਜ਼ਮੀਨ ਸੁੱਕੀ ਆ ਜਮਾ। ਕਮੈਂਟ ਕਰਕੇ ਦੱਸਿਓ ਬਾਈ ਚੱਲਦੀ ਚੱਲਦੀ ਵੀਡੀਓ 'ਚ। ਪਹਿਲਾਂ ਪਹਿਲਾਂ ਦੱਸ ਦਿਓ, ਨਾਲੇ ਐਵੇਂ ਦੱਸਿਓ ਵੀ ਅਸੀਂ ਇੰਨੇ ਮਿੰਟ ਤੇ ਦੱਸਤਾ ਤੀ ਵੀ ਸਾਡਾ ਕਮੈਂਟ ਸਹੀ ਗਿਆ, ਵੀ ਅਸੀਂ ਨੇ 2 ਮਿੰਟ ਤੇ ਅੰਦਾਜ਼ਾ ਲਾ ਲਿਆ ਤੀ ਜਾਂ 4 ਤੇ ਲਾ ਲਿਆ ਤੀ। ਉਹ ਦੱਸਿਓ ਵੀ ਕਿੰਨਾ ਤੇਲ ਖਾਊ। ਸਵਰਾਜ ਦੀ ਐਵਰੇਜ ਕੱਢੀ ਤੀ, ਹਾਲੈਂਡ ਦੀ ਕੱਢੀ ਤੀ। ਹਾਲੈਂਡ ਨੇ ਪੌਣਾ ਲੀਟਰ ਤੇਲ ਖਾਦਾ ਤੀ 15 ਮਿੰਟ 'ਚ। ਉਹੀ 8-8 ਦੀਆਂ ਤਵੀਆਂ ਇਹਦੇ ਪਿੱਛੇ ਨੇ, ਦੱਸਿਓ ਫਿਰ ਕਿੰਨਾ ਖਾਊਗਾ ਬਾਈ। ਆਹ ਗੇੜਾ ਦਿੱਤਾ ਹੈ ਆਪਾਂ ਨੇ ਹੁੱਕ 'ਚ, ਹੁੱਕ 'ਚ ਪਾ ਕੇ, ਠੀਕ ਆ। ਦੇਖੋ ਕਿੱਡੀ ਖਾਲ ਪਾਉਂਦੀਆਂ ਨੇ ਤਵੀਆਂ, ਹੁਣ ਜ਼ਿਆਦੇ ਲੱਗਣ ਲੱਗ ਗਈਆਂ। ਤੇ ਪਹਿਲਾਂ ਇੱਥੇ ਤੱਕ ਚੱਲਦੀਆਂ ਤੀਆਂ, ਪਹਿਲਾ ਗੇੜਾ ਦਿੱਤਾ ਜਿਹੜਾ ਫੱਟੀ 'ਚ ਪਾ ਕੇ, ਤੇ ਕਿੰਨੀਆਂ ਘੱਟ ਲੱਗਦੀਆਂ ਤੀਆਂ, ਬਹੁਤ ਜ਼ਿਆਦੇ ਫਰਕ ਪੈ ਗਿਆ। ਤੇ ਹੁਣ ਹਲਾਈ ਵੀ ਜਮਾਂ ਸਿੱਧੀ ਜਾਊਗੀ ਹਨਾ ਓਏ, ਫਰਕ ਤਾਂ ਪਊਗਾ। ਚੱਲ ਡਰਾਈਵਰ ਤੇ ਤਾਂ ਹੈਗਾ ਏ, ਤੂੰ ਡਰਾਈਵਰ ਪੱਕਾ ਏ। ਦੱਸ ਫਿਰ ਕਿੰਨਾ ਤੇਲ ਖਾਊਗਾ, ਪਹਿਲਾਂ ਹੀ ਦੱਸ ਦੇ ਤੂੰ। ਕਿਉਂ ਨਹੀਂ ਪਤਾ ਹੈਗਾ ਯਾਰ, ਤੇਰਾ ਟਰੈਕਟਰ ਆ, ਤੈਨੂੰ ਪਤਾ ਨਹੀਂ ਕਿੰਨਾ ਤੇਲ ਖਾਊਗਾ? ਪਰ ਤੇਰੇ ਕੋਲ ਤਾਂ ਵੱਧੇ ਖਾਂਦਾ, ਤੂੰ ਤਾਂ ਬਾਹਲਾ ਭਜਾਉਣਾ ਇਹਨੂੰ।
ਦੇਖਦੇ ਆਂ ਬਾਈ ਕਿੰਨਾ ਤੇਲ ਖਾਊਗਾ। ਫਾਰਮ 60 ਹੈ ਇਹ, 14 ਮਾਡਲ। ਕਿਹੜੇ ਕਿਹੜੇ ਵੀਰਾਂ ਨੂੰ ਇਹ ਟਰੈਕਟਰ ਪਸੰਦ ਨੇ, ਜਰੂਰ ਦੱਸਿਓ ਕਮੈਂਟ ਕਰਕੇ, ਕਿਉਂਕਿ ਬਹੁਤ ਜ਼ਿਆਦੇ ਸਾਡੇ ਏਰੀਏ 'ਚ ਤਾਂ ਬਹੁਤ ਜ਼ਿਆਦੇ ਲੋਕਾਂ ਨੂੰ ਪਸੰਦ ਨੇ ਇਹ ਟਰੈਕਟਰ। ਇੱਕ ਤਾਂ ਇਹਨਾਂ ਦੀ ਚਲਾਈ ਬਹੁਤ ਜ਼ਿਆਦੇ ਵਧੀਆ ਏ, ਜਿਹੜਾ ਸਵਾਦ ਇਹਦੇ ਤੇ ਬਹਿ ਕੇ ਆਉਂਦਾ, ਹਾਲੈਂਡ ਤੇ ਵੀ ਨਹੀਂ ਆਉਂਦਾ ਹੈਗਾ। ਹੈਰੋਂ ਦੇਖ ਲਓ ਵੀ ਕਿੰਨੀ ਖੋਲੀ ਵੀ ਆ। ਐਵੇਂ ਬਾਅਦ ਚ ਕਈ ਵੀਰ ਕਹੀ ਜਾਂਦੇ ਨੇ, ਬਾਈ ਇੰਨਾ ਘੱਟ ਤੇਲ ਕਿਵੇਂ ਖਾ ਗਿਆ? ਖਾ ਜਾਂਦਾ ਹੁੰਦਾ ਬਾਈ, ਜੇ ਇੱਕ ਚਾਲ ਤੇ ਚਲਾਵਾਂਗੇ ਟਰੈਕਟਰ ਤੇਲ ਫਿਰ ਘੱਟੇ ਖਾਂਦਾ ਹੁੰਦਾ। ਜੇ ਇੱਕ ਰੇਸ ਤੇ ਚਲਾਵਾਂਗੇ, ਜੇ ਆਪਾਂ ਨੇ ਕਦੇ ਰੇਸ 2000 ਤੇ ਲੈ ਗਏ, ਕਦੇ ਜਮਾਂ ਹੀ ਘੱਟ ਕਰ ਲਈ, ਫੇਰ ਤੇਲ ਵੱਧ ਖਾਊਗਾ। ਇੱਕ ਚਾਲ ਤੇ ਚਲਾਓ ਟਰੈਕਟਰ ਨੂੰ, ਮਨ ਜਾ ਮਾਰ ਕੇ ਬਹਿ ਜਾਓ, ਕਿਉਂਕਿ ਹੁਣ ਉਹ ਅੱਕਣ ਵਾਲਾ ਕੰਮ ਤਾਂ ਹੈ ਨਹੀਂ। ਹੁਣ ਤਾਂ ਟਰੈਕਟਰ ਇੰਨੇ ਘੈਂਟ ਨੇ, ਡੈਕ ਡੁੱਕ ਲੱਗੇ ਹੋਏ ਨੇ, ਬੰਦਾ ਸਵਾਦ ਨਾਲ ਵਾਹੀ ਜਾਵੇ। ਦੇਖੋ ਟਰੈਕਟਰ ਕਿੰਨੇ ਆਰਾਮ ਨਾਲ ਚੱਲ ਰਿਹਾ ਹੈ। ਯਾਰ ਜਿਹੜੀਆਂ ਵੱਡੀਆਂ ਤਵੀਆਂ ਹੁੰਦੀਆਂ ਨੇ, ਉਹਨਾਂ 'ਚ ਇਹ ਪ੍ਰੋਬਲਮ ਚੱਕੀ ਜਾਂਦੀ ਆ ਖਾਲ 'ਚ ਚੱਲਣੇ ਵਾਲੀ, ਜਿਵੇਂ 9-9 ਦੀਆਂ ਹੋ ਗਈਆਂ, 10-10 ਦੀਆਂ, ਇਹਨਾਂ ਤੇ ਫਿਰ ਖਾਲ 'ਚ। ਕਹਿੰਦਾ ਰਿਕਾਰਡ ਤੋੜੂਗਾ, ਸਭ ਤੋਂ ਘੱਟ ਤੇਲ ਖਾਊਗਾ। ਦੇਖਦੇ ਆਂ ਫਿਰ ਹੁਣ ਵੀ ਕਿੰਨਾ ਖਾਂਦਾ ਏ। 60 ਵਾਲੇ ਵੀਰ ਵੀ ਆ ਜਾਓ ਹੁਣ ਕੇਰਾਂ, 60 ਦੀਆਂ ਵੀ ਵੀਡੀਓ ਪਿਆ ਕਰਨਗੀਆਂ, ਐਵਰੇਜ ਦੀਆਂ, ਹਲਾਂ ਦੀਆਂ ਵੀ ਪਾਵਾਂਗੇ 13 ਤੇ ਹੀ। 60 ਵਾਲੇ ਵੀਰ ਹਾਜ਼ਰੀਆਂ ਲਵਾਉਣ ਲੱਗ ਜਾਓ। ਸਾਰੇ ਟਰੈਕਟਰਾਂ ਦੀ ਐਵਰੇਜ ਕੱਢ ਦੇਣੀ ਆਪਾਂ ਨੇ ਆਹ ਸੀਜ਼ਨ 'ਚ A to Z। John Deere ਦੀ ਵੀ ਕੱਢਾਂਗੇ, ਅਰਜਨ ਉਰਜਨ ਸਭ ਦੀ ਐਵਰੇਜ ਕੱਢ ਦੇਣੀ ਆ। ਸੋ ਦੇਖਾਂਗੇ ਆਪਾਂ ਵੀ ਕਿਹੜਾ ਸਭ ਤੋਂ ਘੱਟ ਖਾਂਦਾ। ਮਾਡਲ ਵੀ ਦੱਸਿਆ ਕਰਾਂਗੇ ਤੁਹਾਨੂੰ ਟਰੈਕਟਰ ਦਾ ਵੀ ਕਿੰਨਾ ਮਾਡਲ ਹੈ। ਇਹ ਹੈਗਾ 14 ਮਾਡਲ, ਹੁਣ ਤੱਕ ਕੱਢੀ ਆਪਾਂ ਨੇ ਨਵਿਆਂ ਦੀ। ਆਵਾਜ਼ ਸੁਣੋ ਟਰੈਕਟਰ ਦੀ ਕਿੰਨੀ ਘੈਂਟ ਹੈ। 6055 ਵਾਲਾ ਸਲੈਂਸਰ ਲੱਗਿਆ ਹੋਇਆ ਇਹਦੇ ਤੇ, ਡੈਕ ਲੱਗਿਆ ਵਾ ਆਪਣੇ ਆਲੋ ਵਾਲਾ BMW ਵਾਲਾ। ਤੇਲ ਦੀ ਬੋਤਲ ਤੇ ਜੀ ਪਿੱਛੇ ਟੰਗੀ ਫਿਰਦਾ। ਤਵੀਆਂ ਦੇ ਟਾਇਰ ਪਏ ਹੋਏ ਨੇ ਜਹਾਜ਼ੀ। ਲਓ ਜੀ ਬਾਈ, 10 ਮਿੰਟ ਹੋ ਗਏ ਚੱਲਦੇ ਨੂੰ। ਘੇਰਾ ਵੀ ਤੁਸੀਂ ਦੇਖ ਲਓ, ਇੱਧਰ ਤਾਂ ਉਹ ਮੋਟਰਸਾਈਕਲ ਖੜਾ ਹੈ, ਕਾਫੀ ਵੱਡਾ ਘੇਰਾ ਹੈ, 3 ਕਿੱਲਿਆਂ ਦਾ ਘੇਰਾ ਇਹ। ਤੇ ਇੱਧਰ ਆ ਮੋਟਰ ਤੱਕ ਹੈ। ਦੇਖਦੇ ਆ ਹੁਣ ਵੀ ਕਿੰਨੀ ਕੁ ਜਗ੍ਹਾ ਵਾਹੁੰਦਾ ਏ, ਕਿੰਨਾ ਕੁ ਖਾਂਦਾ ਤੇਲ। ਮੇਰੇ ਹਿਸਾਬ ਨਾਲ 1 ਕਿੱਲਾ ਵਾਹ ਦੂਗਾ ਜਾਨੂੰ 15 ਮਿੰਟ ਚ, ਕਿੱਲੇ ਮਾਂਗੇ ਵਾਹ ਦੂਗਾ। ਘੱਟੋ ਘੱਟ 3, 3.5 ਵਿੱਘੇ ਥਾਂ ਤਾਂ ਵਾਹ ਹੀ ਦਊਗਾ, 4 ਵਿੱਘੇ, ਕਿਉਂਕਿ ਘੇਰਾ ਵਧੀਆ ਏ। ਫੇਰ ਦੇਖਾਂਗੇ ਵੀ ਕਿੰਨਾ ਤੇਲ ਖਾਊਗਾ। ਤੇਲ ਮੈਨੂੰ ਤਾਂ ਹੁਣ ਐਂ ਲੱਗੀ ਜਾਂਦਾ, ਜਿਹੜੇ ਹਿਸਾਬ ਨਾਲ ਇਹ ਜਮਾਂ ਹੀ ਆਰਾਮ ਜੇ ਨਾਲ ਚੱਲੀ ਜਾਂਦਾ, ਵੀ ਤੇਲ ਘੱਟ ਖਾਊਗਾ ਦੂਜਿਆਂ ਨਾਲੋਂ। ਬਾਕੀ ਐਵੇਂ ਨਹੀਂ ਪਤਾ ਸੁੰਨ ਜਾ ਹੋ ਕੇ ਵੱਧੇ ਖਾ ਜੇ ਜੌਂਡੀਅਰ ਵਾਂਗ, ਜਿਵੇਂ ਜੌਂਡੀਅਰ ਨੂੰ ਲੋਕ ਕਹਿੰਦੇ ਨੇ ਵੀ ਗਾਹ ਪਾਉਂਦਾ ਨਹੀਂ ਹੈਗਾ, ਤੇਲ ਵੱਧ ਖਾਂਦਾ। ਟਰੈਕਟਰ ਦੀ ਲੁੱਕ ਚੈੱਕ ਕਰੋ, ਕਿੰਨਾ ਘੈਂਟ ਲੱਗਦਾ, ਜੱਚਦਾ ਏ ਪੂਰਾ।
ਦੇਖੋ ਫਿਰ ਵਾਹੁੰਦਾ ਵਾਹੁੰਦਾ ਵੀ ਹਲਾਈ ਕਿੱਥੇ ਵਗ ਗਈ। ਆ ਸਿਰਫ ਇੱਕ ਗੇੜਾ ਰਹਿ ਗਿਆ, ਕਾਫੀ ਥਾਂ ਚੱਕਤਾ ਇਹਨੇ, ਦੋ ਕਿਆਰੇ ਵਾਹਤੇ। ਹਲੇ 11-12 ਕੁ ਮਿੰਟ ਹੋਏ ਨੇ, ਵਧੀਆ ਵਾਹੀ ਨਿਮੇੜਦਾ ਜਾਂਦਾ ਟਰੈਕਟਰ। ਕਿੱਥੇ ਕਿੱਥੇ ਜੀਰੀ ਦਾ ਕੰਮ ਸ਼ੁਰੂ ਹੋ ਗਿਆ ਬਾਈ ਦੱਸਿਓ। ਆਪਾਂ ਤਾਂ ਥੋੜੀ ਜਿਹੀ ਹਾਲੇ ਲੇਟ ਹੀ ਲਾਵਾਂਗੇ, 5-7, 12 ਕੁ ਮਿੰਟ ਹੋਏ ਨੇ। 5-7 ਦਿਨ ਆਪਾਂ ਰੁਕ ਕੇ ਹੀ ਲਾਵਾਂਗੇ, ਕਿਉਂਕਿ ਹਾਲੇ ਨਾ ਤਾਂ ਕੋਈ ਬਾਰਿਸ਼ ਦਾ ਚਾਂਸ ਹੈ। ਵੈਸੇ ਪੌਦ ਵੀ ਆਪਣੀ ਤਿਆਰ ਹੈ, ਲੇਬਰ ਵੀ ਕਹਿ ਰਹੀ ਹੈ ਵੀ ਅਸੀਂ ਆ ਜਾਂਦੇ ਹਾਂ, ਅਸੀਂ ਰੋਕੇ ਹੋਏ ਨੇ ਹਾਲੇ ਵੀ ਇੱਕ ਦੋ ਦਿਨ ਰੁਕ ਜਾਓ, ਕਿਉਂਕਿ ਜਿਹੜਾ ਹੁਣ ਮੌਸਮ ਹੈ ਇਹਦੇ 'ਚ ਪਾਣੀ ਦੀ ਬਰਬਾਦੀ ਬਹੁਤ ਜ਼ਿਆਦਾ ਹੁੰਦੀ ਹੈ। ਸੋ ਜਿੰਨਾ ਕੁ ਹੋ ਸਕੇ ਓਨੀ ਕੁ ਜੀਰੀ ਆਪਾਂ ਨੂੰ ਲੇਟ ਸ਼ੁਰੂ ਕਰਨੀ ਚਾਹੀਦੀ ਆ ਪਾਣੀ ਬਚਾਉਣ ਕਰਕੇ। ਫਰਕ ਤਾਂ ਪੈਂਦਾ ਏ। ਜੇ ਆਪਾਂ 25 ਕੁ ਜੂਨ ਤੋਂ ਸ਼ੁਰੂ ਕਰੀਏ ਉਹ ਜ਼ਿਆਦਾ ਬੈਟਰ ਹੈ। ਆਪਾਂ 20 ਦੇ ਲਗਭਗ ਸ਼ੁਰੂ ਕਰਾਂਗੇ ਕੰਮ, ਉਦੋਂ ਪਹਿਲਾਂ ਨਹੀਂ ਕਰਦੇ ਹੈਗੇ, ਕਿਉਂਕਿ ਜਿਹੜੇ ਹੁਣ ਦਿਨ ਨੇ ਬਾਹਲੇ ਜ਼ਿਆਦਾ ਖੁਸ਼ਕ ਨੇ, ਹਾਲੇ ਕੋਈ ਮੀਂਹ ਨਹੀਂ ਪਿਆ ਹੈਗਾ, ਜ਼ਮੀਨਾਂ ਐਨ ਤੜਫੀਆਂ ਪਈਆਂ ਨੇ, ਪਾਣੀ ਤੁਰਦਾ ਹੀ ਨਹੀਂ ਹੈਗਾ। ਬਾਈ 6:47 ਤੇ ਆਪਾਂ ਨੇ ਟਰੈਕਟਰ ਤੋਰਿਆ ਤੀ ਤੇ ਟਾਈਮ ਹੋ ਗਿਆ 7 ਵੱਜ ਕੇ 1 ਮਿੰਟ। 14 ਕੁ ਮਿੰਟ ਟਰੈਕਟਰ ਚੱਲਦੇ ਨੂੰ ਹੋ ਗਏ। ਆਪਾਂ ਬਸ ਜਿੱਥੇ 7 ਵੱਜ ਕੇ 2 ਕੁ ਮਿੰਟ ਹੋ ਗਏ, ਐ ਮਾੜਾ ਮੋਟਾ ਕੋਈ ਚੱਕਰ ਨਹੀਂ ਵੀ ਅੱਧਾ ਮਿੰਟ ਉੱਤੇ ਹੋ ਜੇ, ਉਹਦਾ ਕੋਈ ਚੱਕਰ ਨਹੀਂ। ਆਪਾਂ 7 ਵੱਜ ਕੇ 2 ਕੁ ਮਿੰਟ ਤੇ ਟਰੈਕਟਰ ਰੋਕ ਦਾਂਗੇ। ਮੇਰੇ ਹਿਸਾਬ ਨਾਲ ਹੋ ਗਏ 7 ਵੱਜ ਕੇ 2 ਮਿੰਟ। ਚੱਲ ਕੋਈ ਨਾ, ਚੱਲਦੇ ਆਂ ਆਪਾਂ ਉੱਥੇ ਹੀ, ਨਾਲੇ ਆਪਣੇ ਕੋਲ ਨੂੰ ਆ ਜਾਣ ਦੋ ਉਹਨੂੰ। ਮਾੜੇ ਮੋਟੇ ਟਾਈਮ ਨਾਲ ਕੁਛ ਨਹੀਂ ਹੁੰਦਾ। 7 ਵੱਜ ਕੇ 2 ਮਿੰਟ ਹੋ ਗਿਆ, ਹੁਣ ਉੱਪਰ ਚੱਲ ਰਿਹਾ, ਥੋੜਾ ਜਿਹਾ ਟਾਈਮ ਚੱਲੀ ਜਾਣ ਦੋ। 7 ਵੱਜ ਕੇ, ਹਾਂ ਹਾਂ, ਟਾਈਮ ਪੂਰਾ ਹੋ ਗਿਆ ਬਾਈ, ਕਰ ਦੇ ਬੰਦ, ਅੱਧਾ ਮਿੰਟ ਉੱਪਰੇ ਹੋ ਗਿਆ ਹੋਊਗਾ, ਉਹ ਮੋੜ ਤੇ ਹੋ ਗਿਆ ਤੀ ਟਾਈਮ ਪੂਰਾ। ਕੋਈ ਚੱਕਰ ਨਹੀਂ, ਓਨੇ ਕੁ ਟਾਈਮ ਦਾ ਕੁਛ ਨਹੀਂ ਹੁੰਦਾ। ਤੇ ਦੱਸੋ ਫਿਰ ਕਿੰਨਾ ਤੇਲ ਪਊਗਾ? ਸੀਟ ਅੱਗੇ ਕਰੋ, ਬੋਤਲ ਤਾਂ ਨਿਕਲੂਗੀ, ਸੀਟ ਅੱਗੇ ਖਿੱਚ ਲੈ। ਹਾਂ ਬਸ ਕੱਢ ਲੈ ਬੋਤਲ। ਕਿੰਨਾ ਨਜ਼ਾਰੇ ਨਾਲ ਚੱਲਦਾ ਹੈ ਨਾ ਵਾਹੀ ਤੇ, ਫੁੱਲ ਸਵਾਦ ਨਾਲ ਚੱਲਦਾ ਟਰੈਕਟਰ ਇਹ।
ਪਰ ਸੀਟ ਹੌਲੈਂਡ ਵਾਲੀ ਹੋਵੇ।
ਸੀਟ ਕੰਨੀ ਉਹਦੀ ਯਾਰ, ਹੌਲੈਂਡ ਦੀ ਸੀਟ ਦਾ ਮੁਕਾਬਲਾ ਮੈਂ ਤੁਹਾਨੂੰ ਦੱਸਾਂ।
ਆ ਦੱਸੀ ਮਾੜਾ ਕਿੰਨੇ ਦੀ ਲਿਆ ਕੇ ਲਾਈ ਦੀ, ਵਿੱਚ ਲੋਕ ਕਹਿਣਗੇ ਉਹੀ ਮਾਰੀ ਜਾਂਦੇ ਨੇ। ਕਿੰਨੇ ਦੀ ਲਿਆ ਕੇ ਲਾਈ ਦੀ ਹੈ? 19,000 ਦੀ ਪਤੰਦਰਾਂ ਨੇ ਸਪੈਸ਼ਲ ਸੀਟ ਲਿਆ ਕੇ ਲਾਈ ਆ।
19,000 ਦੀ ਲਈ ਕਿੱਥੋਂ ਦੀ?
ਏਜੰਸੀ ਚੋਂ ਬਾਹਰੋਂ ਲਈ ਤੀ, ਕੰਪਨੀ ਚੋਂ ਤਾਂ ਮੇਰੇ ਹਿਸਾਬ ਨਾਲ 25 24-25 ਹਜ਼ਾਰ ਦੀ ਆ ਕੰਪਨੀ 'ਚ ਸੀਟ, ਬਾਹਰੋਂ 19,000 ਦੀ ਮਿਲੀ ਆ।
ਕੰਪਨੀ ਚੋਂ 25,000 ਦੀ ਆ, ਪਰ ਲਈ ਰੀਜਨਲ ਦੀ।
ਪਰ ਉਹ ਸੀਟ ਆ ਜਿਹੜੀ ਨਾ, ਉਹ ਉਹੀ ਸੀਟ ਆ।
ਝੂਟਾ ਨਹੀਂ ਪੈਣ ਦਿੰਦੀ
ਚੱਲ ਕੰਫਰਟੇਬਲ ਮੈਂ ਤੈਨੂੰ ਐ ਕਹਿਣਾ ਵੀ ਇਹ ਟਰੈਕਟਰ।
ਓਏ। ਦੇਖੀ ਮਾੜਾ ਜਿਹਾ ਤੇਲ ਕਿੱਥੋਂ ਖਾਦੇ ਨੇ
ਹਾਂ, ਉਹ ਤੇਲ ਤਾਂ ਖਾਦਾ ਹੀ ਨਹੀਂ ਹੋਏ ਨੇ, ਇਹ ਤਾਂ ਗਲ ਜਾ ਉੱਕਣੇ ਪਿਆ। ਇਹ ਤੋੜੂਗਾ ਬਾਈ ਰਿਕਾਰਡ
ਯਾਰ। ਹੁਣ ਪਤਾ ਲੋਕ ਕੀ ਕਹਿਣਗੇ ਜੇ ਇੰਨਾ ਕੁ ਤੇਲ ਪਿਆ।
ਵੀ ਖੜਾ ਕੇ ਤੇਲ ਪਾਇਆ। ਤੇਲ ਹਿਲਾ ਕੇ ਪਾਈ ਫੁੱਲ।
ਭੈਣ ਚ ਮੈਂ ਕਹਿੰਦਾ ਤੇਲ ਥੱਲੇ ਕਿਉਂ ਨਹੀਂ ਗਿਆ? ਚੱਲ ਪਤਾ ਟਰੈਕਟਰ ਨੂੰ ਝੂਟੇ ਮਾਰਨ ਲੱਗ ਜਾ।
ਟਰੈਕਟਰ ਹਿਲਾਉਣ ਲੱਗ ਓਏ,
ਖੜ ਜਾ ਖੜ ਜਾ, ਪਹਿਲਾਂ ਪਾ ਤਾਂ ਦੇਣ ਦੇ।
ਪੈ ਜੂਗਾ ਐ ਤਾਂ ਵਧੀਆ ਪੈ ਰਿਹਾ, ਐ ਤਾਂ ਖਾ ਗਿਆ ਤੇਲ।
ਪੈ ਰਿਹਾ ਓਏ, ਪਰ ਸਾਲਾ ਗਲ ਜਾ ਊਂ ਤਾਂ ਤੇਲ ਤਾਂ ਗਲ ਨੂੰ ਲੱਗਿਆ ਪਿਆ, ਗਲ 'ਚ ਤੇਲ ਪਈ ਜਾਂਦਾ।
ਹੂੰ, ਆਪੋ ਆਪਣਾ ਸਿਸਟਮ ਹੁੰਦਾ ਹੈ ਕਿ ਨਹੀਂ?
ਸਹੀ ਗੱਲ ਆ, ਮੈਨੂੰ ਤਾਂ ਐਂ ਮਾਂ ਕਿਤੇ ਦੋ ਉਂਗਲ ਪਊ।
ਤੇਲ ਤਾਂ ਪੈ ਗਿਆ ਅੱਧਾ ਲੀਟਰ, ਅੱਧੇ ਤੋਂ ਵੱਧ ਪਊ ਤੇਲ।
ਹਾਂ ਹਾਂ, ਤੇਲ ਤਾਂ ਜਾ ਰਿਹਾ, ਪੈ ਗਿਆ
ਤੇਲ ਐ ਨਹੀਂ ਪਤਾ ਉਹਨਾਂ ਨਾਲ ਵੱਧ ਖਾ ਜੇ। ਭਰ ਗਈ
ਭਰ ਗਈ ਲੈ। ਖੜ ਜਾ ਖੜ ਜਾ, ਪਹਿਲਾਂ ਦਿਖਾ ਦੇ ਵੀ ਭਰ ਗਈ, ਬਾਅਦ ਚ ਹਿਲਾ ਕੇ ਭਰਾਂਗੇ।
ਬਾਈ, ਆਹ ਦੇਖ ਲਓ, ਫੁੱਲ ਹੋ ਗਈ ਟੈਂਕੀ। ਚੱਲ ਇੱਕ ਵਾਰ ਹਿਲਾ ਹੁਣ, 100 ਗ੍ਰਾਮ ਤੇਲ ਹੋਰ ਸਿੱਟੀਏ।
ਨਾ ਹੁਣ ਨਹੀਂ ਹਿੱਲ ਕੇ ਨਹੀਂ ਜਾਂਦਾ।
ਜਾਊਗਾ ਜਾਊਗਾ, ਹਿਲਾਓ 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 ਹਿਲਾ ਓਏ, ਗਿਆ ਤੇਲ ਥੱਲੇ।
ਹਿਲਾ ਓਏ, ਹਿਲਾ ਹਿਲਾ ਕੇ ਤਾਂ ਜਾਂਦਾ, ਪਰ ਪਹਿਲਾਂ ਕਿਹੜਾ ਆਪਾਂ ਹਿਲਾ ਕੇ ਪਾਇਆ ਸੀ।
ਬਸ ਚੱਲ ਹੁਣ ਇਹ ਧੱਕਾ ਭਾਜੀ ਹੁਣ ਪਾ ਦੋ। ਲਓ ਬਈ ਦੇਖਦੇ ਆ ਹੁਣ ਵੀ ਕਿੰਨਾ ਤੇਲ ਖਾਂਦਾ। ਚੱਕ ਕਰ ਦੇ ਬੋਤਲ ਸਿੱਧੀ। 1 ਲੀਟਰ ਤੇਲ ਖਾ ਗਿਆ ਇਹ ਇੱਥੇ। ਕਿੰਨਾ ਤੇਲ ਖਾ ਗਿਆ ਤੇ ਜੀ?
1 ਲੀਟਰ
1 ਲੀਟਰ ਤੇਲ ਖਾ ਗਿਆ।
ਯਾਰ, ਮੈਨੂੰ ਲੱਗਦਾ ਨਹੀਂ ਵੀ ਲੀਟਰ ਹੋਣਾ ਚਿੰਦਰ, ਕਿਉਂਕਿ ਉੱਤੋਂ ਆ ਦੇਖ ਇੱਕ ਤਾਂ ਇਹਦਾ ਢਿੱਡ ਵੱਧ।
ਉੱਪਰੋਂ ਆਪਾਂ ਨੇ ਹੋਰ ਕਰਿਆ ਨਾ, ਉੱਪਰੋਂ ਪਹਿਲਾਂ ਥੋੜਾ ਜਿਹਾ ਇਹ 'ਚ ਟੈਂਕੀ ਭਰਨ ਵੇਲੇ ਪਾ ਲਿਆ।
ਹਾਂ
ਦੱਸ ਦਿਓ ਬਾਈ ਕਮੈਂਟ ਕਰਕੇ, ਤੁਹਾਡੇ ਸਾਹਮਣੇ ਬੋਤਲ ਪਈ ਆ।
ਯਾਰ, ਵਿੱਚ ਮੇਰੀ ਗੱਲ ਸੁਣ, ਵਿੱਚ ਬਹੁਤ ਬੰਦੇ ਕਹਿੰਦੇ ਨੇ ਵੀ ਇੰਨਾ ਟਰੈਕਟਰ ਘੱਟ ਤੇਲ ਖਾਂਦਾ ਹੀ ਨਹੀਂ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਮੰਨਦੇ ਆ ਵੀ ਜਦ ਆਪਾਂ ਇਕੱਠੀ ਵਾਹੀ ਕਰਾਂਗੇ ਸਾਰੀ ਵੀ ਇੰਨਾ ਘੱਟ ਤੇਲ ਨਹੀਂ ਖਾਂਦਾ ਟਰੈਕਟਰ, ਉਹ ਸਾਰਿਆਂ ਨੂੰ ਪਤਾ ਆ।
ਹੂੰ
ਪਰ ਜੇ ਤੁਸੀਂ ਐ ਐਵਰੇਜ ਦੇਖੋ, ਟੈਂਕੀ ਫੁੱਲ ਕਰੋ, 1500 ਚੱਕਰ ਤੇ ਬਾਅਦ ਖੇਤ ਚੋਂ ਉਰੋਂ ਸ਼ੁਰੂ ਕਰੋ ਤੇ ਫੇਰ ਬੋਤਲ ਨਾਲ ਤੇਲ ਪਾਓ, ਤੁਹਾਡਾ ਟਰੈਕਟਰ ਵੀ ਇੰਨਾ ਹੀ ਖਾਊਗਾ।
ਹੂੰ ਕੱਢ ਕੇ ਦੇਖਿਓ ਬਾਈ ਐਵਰੇਜ ਕੱਢ ਕੇ।
ਹਾਂ, ਇੱਕ ਗੱਲ ਹੋਰ, ਜਿਵੇਂ ਹੁਣ ਵਿੱਚ ਬਹੁਤ ਬੰਦੇ ਕਹਿਣਗੇ ਵੀ ਹਲਾਈ ਉਹ ਬਹੁਤ ਵੱਡੀ ਬਗਲ ਲਈ ਤੀ, ਉਹ ਹਲਾਈ ਤਾਂ ਬਗਲੀ ਤੀ ਵੱਡੀ ਵੀ ਬ੍ਰੇਕ ਦੱਬ ਕੇ ਨਾ ਮੋੜੀਏ।
ਹੂੰ, ਨਾਲੇ ਆਪਾਂ ਤਾਂ ਯਾਰ ਹਲਾਈ ਵਾਲਾ ਕੋਈ ਮੈਟਰ ਹੀ ਨਹੀਂ, ਆਪਾਂ ਕਿਹੜਾ ਐਂ ਤੇ ਵੀ ਇੰਨੀ ਜਗ੍ਹਾ ਪਾਉਣੀ ਐ।
ਆ ਦੇਖੋ ਹੁਣ ਦੋ ਗੇੜਿਆਂ ਦੀ ਹਲਾਈ ਵਗਲੀ ਆ।
ਹਾਂ, ਆਪਾਂ ਤਾਂ 15 ਮਿੰਟ 'ਚ ਟਰੈਕਟਰ ਲਗਾਤਾਰ ਚਲਾਉਣਾ ਤੀ, ਹਲਾਈ ਵਾਲਾ ਕੋਈ ਮੁੱਦਾ ਹੀ ਨਹੀਂ।
ਹਾਂ ਸਹੀ ਗੱਲ ਆ, 1500 ਚੱਕਰ ਤੇ ਨਾ ਆਪਾਂ ਘੱਟ ਕਰੇ ਨੇ ਚੱਕਰ, ਨਾ ਵੱਧ ਕਰੇ ਨੇ। ਬਸ ਥੋੜਾ ਜਿਹਾ ਦੋ ਵਾਰ ਵੱਢ ਟਪਾਈ ਦੀ, ਉਹਦੇ ਕਰਕੇ ਥੋੜੀ ਜਿਹੀ ਰੇਸ ਘੱਟ ਕਰੀ ਦੀ, ਉਹ ਵੀ ਆਪਾਂ ਇੰਨਾ ਅੱਧਾ ਮਿੰਟ ਵੱਧ ਹੀ ਚਲਾਤਾ।
ਆਪਾਂ ਨੇ 15 ਮਿੰਟ ਤੋਂ ਉੱਪਰ ਟਰੈਕਟਰ ਚਲਾਤਾ। ਹੁੱਕ 'ਚ ਤਵੀਆਂ ਪਾਈਆਂ ਹੋਈਆਂ ਨੇ ਤੇ ਤਵੀਆਂ ਵੀ ਦੇਖ ਲਓ ਤੁਸੀਂ ਕਿੰਨੀਆਂ ਖੋਲੀਆਂ ਹੋਈਆਂ ਨੇ।
ਹਾਂ
ਸਾਰੇ ਵੀਰ ਆਪੋ ਆਪਣੇ ਟਰੈਕਟਰਾਂ ਦੀ ਜਿਹੜੇ ਐਂ ਕਹਿੰਦੇ ਨੇ ਵੀ ਇੰਨਾ ਘੱਟ ਤੇਲ ਕਿਵੇਂ ਖਾਂਦਾ, ਉਹ ਕੱਢ ਕੇ ਦੇਖਿਓ, ਇੰਨਾ ਘੱਟ ਤੇਲ ਖਾਊਗਾ ਟਰੈਕਟਰ। ਤੇ ਫੇਰ ਤੁਸੀਂ ਜੇ ਕਿਸੇ ਨੇ ਐਵਰੇਜ ਕੱਢਣੀ ਆ, ਵੀਡੀਓ ਬਣਾ ਲਿਓ, ਸਾਨੂੰ ਭੇਜ ਦਿਓ, ਆਪਾਂ ਤੁਹਾਡੀ ਵੀਡੀਓ ਵੀ ਪਾ ਦਾਂਗੇ। ਸਹੀ ਜੀ ਵੀਡੀਓ ਬਣਾ ਕੇ ਭੇਜਿਓ।
ਯਾਰ ਉਹ ਤਾਂ ਸਾਹਮਣੇ ਹੀ ਆ, ਜੇ ਕੋਈ ਲਾਈਵ ਕੱਢਣਾ ਚਾਹੁੰਦਾ ਲਾਈਵ ਕੱਢ ਲੈ, ਆਪਦੇ ਟਰੈਕਟਰ ਦੀ ਕੱਢ ਲਈ ਜੇ।
ਆਪਦੇ ਟਰੈਕਟਰ ਦੀ ਕੱਢ ਲਿਓ, ਚਾਹੇ ਸਾਨੂੰ ਬੁਲਾ ਲਿਓ, ਅਸੀਂ ਲਾਈਵ ਵੀ ਕਰ ਦਾਂਗੇ ਜਿਹੜੇ ਨੇੜੇ ਤੇੜੇ ਦੇ ਹੋਏ।
ਸਹੀ ਗੱਲ ਹੈ।
ਕਿ ਨਹੀਂ?
ਗੱਲ ਇੰਨਾ ਹੀ ਖਾਂਦਾ ਟਰੈਕਟਰ, ਇੰਨੀ ਰੇਸ ਤੇ ਘੱਟ ਤੇ ਇੰਨੇ ਤੇ। ਹੁਣ ਦੇਖੀ ਬਾਹੂ ਕਿਵੇਂ ਆ।
ਚੱਲ ਵੀ ਬੈਠ ਓਏ।
ਐਂ ਤਾਂ ਇੰਨੀ ਹੌਲੀ ਆਪਾਂ ਚਲਾਉਣ ਦੀ ਗੱਲ ਇਹ ਆ ਵੀ ਆਦਤ ਨਹੀਂ ਹੈਗੀ ਆਪ।
ਆਦਤ ਨਹੀਂ ਹੈਗੀ, ਬਥੇਰੇ ਬੰਦਿਆਂ ਨੂੰ ਹੈਗੀ ਆ।
ਹਾਂ,
ਬਥੇਰੇ ਬੰਦੇ ਚਲਾਉਂਦੇ ਨੇ, ਤੇਲ ਬਚਤ। ਜੇ ਮੇਰੀ ਗੱਲ ਸੁਣ ਲੈ,
ਬੰਦੇ ਹੈਗੇ ਨੇ 4-5, ਉਹ ਆਹੀ ਰੇਸ ਤੇ
ਟੈਂਕੀ ਭਰ ਕੇ ਜੇ ਤੂੰ ਟਰੈਕਟਰ ਨੂੰ ਇੱਕ ਰੇਸ ਤੇ ਚਲਾਏਂਗਾ, ਘੱਟੋ ਘੱਟ ਮੈਂ ਤੈਨੂੰ ਐਂ ਦੱਸਦਾ, ਇੱਕ ਟੈਂਕੀ ਮਗਰ ਤੂੰ 7-800 ਰੁਪਏ ਜਾਂ 1000 ਰੁਪਏ ਦਾ ਫਾਇਦਾ ਕਰ ਲੇਗਾ।
ਉਹ ਆਪਣੇ ਤੇ ਡਿਪੈਂਡ।
ਉਹ ਆਪਣੇ ਤੇ ਡਿਪੈਂਡ ਹੈ। ਤੇਲ ਦੀ ਬਚਤ ਹੈ ਜਿਹੜੀ, ਉਹ ਆਪਣੇ ਹੱਥ ਹੈ ਸਾਰੀ। ਉਹੀ ਰੇਸ ਤੇ ਪੈਰ ਰੱਖ ਰੇਸਾਂ ਮਾਰੀ ਜਾ, ਉਹ ਤਾਂ ਤੇਲ ਖਾਊਗੇ ਫਿਰ। ਤੇ ਸਲੈਂਸਰ ਦੱਸੋ ਫਿਰ, ਘੈਂਟ ਲੱਗਦਾ ਸਲੈਂਸਰ ਚੇਂਜ ਕਰਿਆ ਹੋਇਆ। ਤੇ ਆਪਾਂ ਨੇ ਇਹਦਾ ਆਹ ਕਰਤਾ, ਸੁੱਕਾ ਕਰਤਾ ਏਅਰ ਕਲੀਨਰ। ਤੇ ਬਾਕੀ ਟਰੈਕਟਰ ਮੈਨੂੰ ਪੂਰਾ ਜ਼ਬਰਦਸਤ ਲੱਗਦਾ ਇਹ। ਚਲਾਈ ਤਾਂ ਇਹਦੀ ਸਿਰੇ ਆ, ਫਾਰਮ 60 ਦੀ ਚਲਾਈ ਤਾਂ ਐਦੋਂ ਉੱਤੇ ਹਾਇਓ ਨਹੀਂ ਕੁਛ। ਤੇ ਦੱਸਿਓ ਬਾਈ ਕਮੈਂਟ ਕਰਕੇ ਆਉਣ ਵਾਲੀ ਵੀਡੀਓ 'ਚ ਫਿਰ ਕਿਹੜੇ ਦੀ ਕੱਢੀਏ ਆਪਾਂ। ਮੈਨੂੰ ਲੱਗਦਾ ਵੀ ਆਹ ਸੀਜ਼ਨ 'ਚ ਛੱਡਣਾ ਨਹੀਂ ਕੋਈ ਟਰੈਕਟਰ, ਕੱਢੀ ਜਾਵਾਂਗੇ, ਐਵਰੇਜਾਂ ਤੇ ਐਵਰੇਜਾਂ ਆਉਣਗੀਆਂ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਹਦੀ ਆਪਾਂ ਇੱਕ ਦਿਨ ਹੁਣ ਹਲਾਂ ਤੇ ਵੀ ਕੱਢਾਂਗੇ, 13 ਤੇ ਹੀ ਕੱਢਾਂਗੇ ਉਹ ਵੀ।
13 ਹਲਾਂ ਤੇ, 13 ਹਲਾਂ ਤੇ ਔਖਾ ਹੁੰਦਾ, ਹਲ ਨੇ ਜਿਹੜੇ।
ਔਖਾ ਹੋਈ ਜਾਵੇ, ਆਪਾਂ ਗੇਅਰ ਛੋਟਾ ਕਰ ਲਾਂਗੇ, ਸਹੀ ਚਲਾਵਾਂਗੇ ਇਹਨੂੰ।
ਹਲ ਭਾਰੀ ਨੇ ਉਹ, ਤੇਲ ਜ਼ਿਆਦਾ ਖਵਾਉਂਦੇ।
ਵੇਟ ਜ਼ਿਆਦਾ ਉਹਨਾਂ ਦਾ।
ਸ਼ੁੱਧਤਾ ਨਹੀਂ ਹੈਗੀ ਹਲਾਂ 'ਚ।
ਓਕੇ ਬਾਈ।